ਇੱਕ ਪਟਾਕੇ ਪਾਏ ਹੋਏ ਨੇ ਵਿੱਚ ਲੱਗ ਜਾ ਕੇ ਤੇਰੇ ਬਾਪੇ ਤੋਂ
ਨਾ ਉਹਨਾਂ ਨੇ ਪੇਟ ਪਾੜ
ਹੈ ਨਹੀਂ ਇਹਦੇ। ਨਾਲਾ ਤਾਂ ਐ ਸਿਉਣਾ ਸੀ।
ਮੈਂ ਕੀ ਸਮਝਦਾ ਇਹ ਇਹਦਾ ਇਸ ਬੁੜੀ ਨੇ ਕਰਤਾ ਉਹ
ਉਹ ਤਾਂ ਉਹ ਉਹ ਅੱਗ ਲੱਗੀ ਹੱਥ
ਮੈਂ ਨਾ ਬੰਦਿਆਂ ਨੂੰ ਵੀ ਅਕਲ ਲੱਗੀ ਇਹ ਸਾਲਾ ਪੁਤਲੇ ਨੂੰ ਅਕਲ ਨਾਲ।
ਬਾਬਾ ਆ ਹੁਣ ਨਾ ਵੀ ਨਾ।
ਅੱਜ ਨਹੀਂ ਕਦੇ ਪਹਿਲੀ ਪਟਾਕੇ ਲੱਗ ਜੇ।
ਲੱਗੀ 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 ਲੱਗੀ।
ਲੱਗੀ ਲੱਗੀ ਚਾਚਾ ਵਾਲੇ ਨੇ ਉਹ ਗੱਡੀ।
ਲੰਘ ਜਾਣ ਦੇ।
ਲਗਾ ਲੈ ਉਦੋਂ ਦਾ ਲੱਗ ਜੂ।
ਉਰਾਂ ਹੋ ਜਾ, ਉਰਾਂ ਹੋ ਜਾ, ਟੱਕਰ ਕੇ ਲੰਘਾ ਲੈਣ ਦੇ।
ਅੱਗ ਲੱਗੀ। ਉਹ ਸੈਜੂ, ਸੈਜੂ, ਓਏ ਪਿੱਛੇ ਹੋ ਜਾ। ਸੈਜੂ, ਸੈਜੂ। ਪਟਾਕੇ ਨਹੀਂ ਚੱਲੇ ਯਾਰ।
ਉਹ ਨਾ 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 ਨਾ, ਡਿੱਗ ਜੂ ਫਿਰ ਤਾਂ।
ਉਹ ਪਟਾਕਾ ਨਹੀਂ ਚੱਲਿਆ ਨਹੀਂ। ਚਲਾਓ, ਚੱਲੂਗਾ। ਪਹਿਲਾਂ ਪਰਾਲੀ ਨੂੰ ਤਾਂ ਅੱਗ ਲਾ ਗਿਆ।
ਪਟਾਕੇ ਪੈਰਾਂ 'ਚ ਪਾਏ ਦੇ ਕਿ ਤਾਂ।
ਸਾਰੇ ਕਿੱਥੇ ਪਾਏ ਨੇ ਤਾਂ? ਹਾਂ, ਐਡਾ ਪਾਇਆ ਸਪੈਸ਼ਲ। ਸੁਤਲੀ ਬੰਬ, ਲੱਡੂ ਬੰਬ, ਸਾਰੇ ਬੰਬ ਪਟਾਕੇ ਪਾਏ ਨੇ। ਵਾਲੇ ਪਾਇਆ ਤਾਂ ਹਾਂ, ਐਡਾ ਪਾਇਆ।
ਖੜਾ ਲੈ ਕਦੇ, ਦੇਖ ਲੈ ਵਿੱਚ ਹੀ ਚੱਲ ਜੂਗੀ।
ਆ ਚੱਲਿਆ ਹੀ ਯਾਰ।
ਪਰਾਲੀ ਗਿੱਲੀ ਪਾਤੀ, ਤੂੜੀ ਤਾੜੀ ਪਾਉਣੀ ਸੀ ਜਦ ਕੁਛ ਹੋਰ।
ਆਏ ਹਾਏ, ਹੁਣ ਦੇਖ ਲੋ।
ਚੱਲੋ ਚੱਲੋ ਚੱਲੋ।
ਹੁਣ ਨਹੀਂ ਬੋਲਦੀ।
ਮੇਰਾ ਸਾਲਾ ਚੀੜਾ ਰਾਵਣ, ਰਾਵਣ ਚੀੜਾ ਬਣ ਗਿਆ।
ਹੁਣ ਚੱਲਣਗੇ। ਓਏ, ਕੀ ਪਟਾਕਾ ਫੁੱਟਿਆ ਸੀ ਹੁਣ? ਓਏ, ਅੱਗ ਗਈ, ਪਟਾਕੇ ਫੁੱਟਦੇ ਨੇ।
ਫੁੱਟੇ।
ਉਹ ਵੀ ਤਾਂ ਉਹ ਵੀ ਧਮਾਕੇ ਦਾ। ਹੈਂ? ਉਹ ਧੂੰਆਂ ਕਿੰਨਾ ਆਉਂਦਾ।
ਤੂੰ ਆ ਗਿਆ ਨੂੰ ਆ, ਇੱਕ ਮਿੱਠ ਨਿਕਲ ਗਿਆ।
ਹਾਂ ਹਾਂ।
ਮੰਨੀ ਗਿਆ।
ਪਟਾਕੇ ਪਾਈ ਨਹੀਂ ਤੁਸੀਂ ਹਿਸਾਬ ਨਾਲ।
ਵਾਲੇ ਪਾਏ ਨੇ।
ਪਟਾਕੇ ਨਹੀਂ ਹੈਗੇ। ਚੱਜ ਨਾਲ ਪਾਏ ਨਹੀਂ। ਲੈ।
ਹੈਗੇ ਨੇ, ਪਾਏ ਨੇ।
ਲੈ ਮਿਸ ਪੜਾਕੇ ਚੱਲੀ ਜਾਂਦੇ ਨੇ ਸਾਰੇ ਤੁਹਾਡੇ ਤਾਂ। ਕਹੇ ਜੇ ਪਾਏ ਤੇ
ਹੈ ਇਹਨਾਂ ਦੀ ਵਿੱਚ ਦੀ ਕੇਸੀ
ਕਿੰਨੇ ਕਾ ਉਹ ਕੇਸੀ ਪੜਾਕੇ ਸਾਰੀ ਬੇਕਾਰ ਦੇ ਤੇ।
ਨਾ ਸੁਤਲੀ ਬੰਬ, ਲੱਡੂ ਬੰਬ।
ਇਹਦਾ ਚੱਲੇ ਤਾਂ ਇੱਕ ਵੀ ਨਹੀਂ।
ਤਾਹਾਂ ਨੇ ਛਾਤੀ ਚ।
ਇੱਥੇ ਉਹ ਫੂਕ ਨਹੀਂ ਲਾ ਕੇ ਫੂਕ ਮਾਰ ਦੇ, ਫੂਕ ਮਾਰੋ ਇਹ ਚ।
ਹੁਣ ਚੱਲੇ ਚਾ। ਓ ਸੈਜੂ, ਸੈਜੂ, ਕੀ ਹੈ ਸੈਜੂ? ਹੁਣ ਚੱਲਦੇ ਨੇ। ਥੱਲੇ ਲੱਗ ਹੀ ਨਹੀਂ ਪਈ ਸੀ। ਉੱਤੇ ਦਾ ਬੜਾ ਵੱਡਾ ਪਊ ਬਈ। ਓਏ ਸੁਤਲੀ ਬੰਬ ਪਊਗਾ, ਸੁਤਲੀ ਬੰਬ। ਬਾਗੀ ਬਾਗੀ। ਹਾਂ, ਹੁਣ ਤਾਂ ਹੁਣ ਪਰਾਂ ਹੋ ਜਾਓ।
ਉਹ ਡਿੱਗ ਪਿਆ,
ਪੈ ਗਿਆ ਨਾ ਏਡਾ।
ਇੱਕੋ ਹੀ ਪਿਆ।
ਵੱਡਾ ਹਲੇ ਸਰ ਸਿਰ ਚ ਪਿਆ, ਉਹੀ ਪਿਆ ਨਾ ਛਾਤੀ ਵਾਲਾ ਉਹ ਪਿਆ ਬੁਲਟ। ਸੈਜੂ ਕਿੱਟਾ ਪਿਆ ਸੀ। ਨਹੀਂ, ਉਹ ਤਾਂ ਬੁਲਟ ਵਾਂਗੂ ਪਿਆ ਜੇ ਇਹ ਵਾਲਾ।
ਪਊਗਾ ਵੱਡਾ, ਰਹਿਣ ਦੇ।
ਹਲੇ ਪਿਆ ਮੱਥੇ 'ਚ ਐਡਾ, ਉਹ ਤਾਂ ਵੱਡਾ ਇਹਦੇ ਨਾਲੋਂ ਵੀ। ਹੁਣ ਚੱਲਦਾ। ਉਹ ਪਿੱਛੇ ਤੋਂ ਲੱਗੀ। ਓਏ ਉਹ ਕੀ ਆ ਵਾ?
ਪੜਾਕੇ ਥੋੜੇ ਪਾਏ ਨੇ ਇਹਨਾਂ ਨੇ ਵਿੱਚ, ਮਿਰਚਾਂ ਦੇ ਪੈਕਟ ਪਾਉਣੇ ਦੀ ਕਈ ਹੋਰ।
ਪੈਸੇ ਨਹੀਂ ਸੀ ਇੰਨੇ। ਉਹ ਪੈ ਜਾ ਓਏ ਨਾ।
ਉਹ ਸਿਰ ਜਾ ਉੱਤੇ ਧਰਿਆ, ਉਹ ਸਿਰ ਜਾ ਉੱਤੇ ਧਰਿਆ ਉਹਦਾ।
ਸਰਚੀ ਨੇ ਪਟਾਕੇ ਤਾਂ।
ਸਿਰ ਉੱਤੇ ਕਰਨ ਵਾਲਾ ਮੁਠੀ, ਸਿਰ ਉੱਤੇ ਕਰਕੇ ਉਹਦੇ ਸਿਰ ਉੱਤੇ ਕਰਿਆ ਮੁਠੀ ਤੂੰ ਹੀ ਤੇ ਸਿਰ ਉੱਤੇ ਕਰਦੇ, ਸਿਰ ਇਹਦਾ ਮਚਾ ਪੈਂਦੇ ਨੇ ਇਹਨੂੰ।
ਸ਼ੇਰਾ ਸ਼ੇਰਾ।
ਸਿਰ ਉੱਤੇ ਕਰ ਹੈ, ਸਿਰ ਨਹੀਂ ਉੱਤੇ ਹੁੰਦਾ। ਉਹ ਖਿੰਡ ਗਿਆ ਸਿਰ,
ਏ ਹੁਣ ਬੰਦ ਹੋਏ ਸਿਰ।
ਸਿਰ 'ਚ ਤਾਂ ਇੱਕ ਵੀ ਨਹੀਂ ਪਿਆ।
ਤਾਂ ਅਸੀਂ ਬੰਦ ਪਟਾਕੇ।
ਪਟਾਕਾ ਦਾ ਵਿੱਚੋਂ ਤਾਂ ਹੀ ਨਹੀਂ।
ਆ ਕੇਸੀ ਤੋਂ ਲੈ ਕੇ ਪਾਏ ਨੇ ਮੈਂ।
ਨਾ ਡਿੰਪਲ ਕੀ ਦੁਕਾਨ ਤੇ ਲਾਏ ਸੀ ਅੱਧੇ ਕੇਸੀ ਕਿਉਂ ਲੈਤੇ ਸੀ ਤੁਹਾਡੇ?
ਹੂੰ
ਓਏ ਅੱਠ ਵਜੇ ਜੋ ਹੋਈ ਸੀ ਜਿਹੜੀ ਆ ਰਹੀ ਨਾ ਕੋਲੇ ਤੂੰ ਓਏ। ਅੱਠ ਵਜੇ ਤੱਕ ਕਿਸੇ ਪਾਇਆ ਵੀ ਨਹੀਂ। ਉਹੀ ਜਿਹੜੀ ਗਈ ਨਹੀਂ ਸੀ ਉਹ ਮੈਂ ਤਾਂ ਲਾਉਂਗੀ।
ਵੱਡਾ ਪੈ ਗਿਆ ਤੂੰ ਆਹੀ ਵਾਲਾ ਪਿਆ ਨਹੀਂ ਪਿਆ ਨਹੀਂ ਪੈ ਗਿਆ ਉਹੀ ਵੱਡਾ।
ਬਸ ਵੱਡੇ ਸਿੱਟਣ ਦੀ ਬੰਬ ਚ ਲਿਆ ਕੇ।
ਹੋਰ
ਸੂਤਲੀ ਬੰਬਾ ਲੱਡੂ ਬੰਬ।
ਹੁਣ ਧਰ ਦੋ ਵਿੱਚ ਲਿਆ ਕੇ ਦੋ ਚਾਰ
ਨਾ ਮਿਸ ਪਾ ਕੇ ਲੈ ਗਿਆ ਨਾ ਤਿੰਨ ਰੱਖੇ ਸੀ ਸੁਤਲੀ ਵੱਡੇ ਲਿਆ।
ਛੱਡ ਦੇ ਵਿੱਚ ਲਿਆ ਕੇ ਆਹ ਪੈਕਟ ਇੱਕ। ਦੇਖੀ ਦੇਖੀ ਮੋਟਰ ਸਿੰਘ।
ਹੋਰ ਜੀ ਮਟਰ ਜੀ।
ਵਧੀਆ ਬਾਈ, ਵਧੀਆ।
ਰਾਵਣ ਫੂਕਿਆ।
ਹੂੰ ਹੂੰ।
ਪੜਾਕੇ ਨਹੀਂ ਚੱਜ ਨਾਲ ਪਾਏ ਇਹਨਾਂ ਨੇ ਅਸਲ ਪੜਾਕਿਆਂ ਚਿਣ ਚਿਣ ਪਾਉਣੇ ਦੀ ਤਾਂ ਤੱਕ ਥੱਲੋਂ ਅੱਗ ਲੱਗਦੀ ਮੱਥਦੇ ਜਾਂਦੇ ਨਾਲ ਦੀ ਨਾਲ।
ਨਹੀਂ ਪਤਾ ਹੁੰਦਾ ਕੀ ਹੈ। ਓ
ਉਹ ਚੀਜ਼ ਦੇ ਜਾਦੋ ਆਏ ਲਿਆ ਦੀ ਅੱਗ ਲੱਗਣ ਦਾ ਖਤਰਾ
ਆਓ ਯਾਰ, ਆ ਆਰੀਅਨ ਵਾਲਾ ਹੀ ਆ ਸਕਾਈ ਸ਼ਾਟ। ਪਾਪਾ, ਸ਼ਾਟ ਚੱਲਿਆ ਓਏ। ਹੁਣ ਆ ਪਟਾਕੇ ਚੱਲਿਆ ਸੀ ਨਾ ਆਰੀਅਨ।
ਆਏ ਸਪਰਾ ਸੁਪਰਾ ਨਹੀਂ ਜਿਹੜੇ ਉਹ।
ਓਏ, ਸਕਾਈ ਸ਼ਾਟ ਚੱਲਿਆ ਸੀ ਓਏ। ਮੈਂ ਮਾਰਿਆ
ਵਿੱਚ ਧਰਿਆ, ਵਿੱਚ ਵਿੱਚ ਧਰਿਆ। ਅੱਗ ਚੱਲਦੀ ਆ ਜਿੱਥੇ ਵਿਚਾਲੇ ਧਰਿਆ।
ਆਰੀਅਨ ਸਕਾਈ ਸ਼ਾਟ ਚੱਲ ਪਏ। ਆਰੀਅਨ ਦਾ ਚੱਲਿਆ ਸੀ ਕਿੰਨਾ ਘੈਂਟ।
ਧਰੇ ਹੀ ਨਹੀਂ ਜਾਂਦੇ, ਉਹਦਾ ਤਾਂ ਸਵਾਦ ਹੀ ਛੱਡਤੇ ਉਹਨੇ ਤਾਂ।
ਲੈ ਉਰੇ ਫੜਾ ਓਏ, ਉਰੇ ਫੜਾ ਮੈਂ।
ਉਹਦਾ ਲਿਫਾਫਾ ਤਾਂ ਖਾਲੀ ਛੱਡਤਾ ਉਹਨੇ। ਮਿਸ ਪੜਾਕੇ ਨੇ।
ਆਰੀਅਨ ਤੇਰਾ ਸਕਾਈ ਸ਼ਾਟ ਚੱਲਿਆ ਸੀ ਕਿੰਨਾ ਘੈਂਟ ਚੱਲਿਆ ਸੀ ਜਿਹੜਾ ਆਇਆ ਸੀ।
ਵੱਡਾ ਲਿਆ ਆਲੂ।
ਦੇਖੋ। ਥੋੜਾ ਜਿਹਾ ਦੇਖਿਆ ਆ।